ਹੰਸਰਾਜ ਹੰਸ ਤੋਂ ਬਾਅਦ ਹੁਣ ਭਾਜਪਾ ਦੇ ਉਮੀਦਵਾਰ ਬਿੱਟੂ ਦਾ ਕਾਫੀ ਵੱਡਾ ਬਿਆਨ ਆ ਚੁੱਕਿਆ ਕਿਸਾਨਾਂ ਨੂੰ ਲੈ ਕੇ।
ਕਿਉਂਕਿ ਪਹਿਲਾਂ ਹੰਸਰਾਜ ਸੀ, ਹੰਸਰਾਜ ਵੀ ਕਹਿੰਦਾ ਸੀ ਵੀ ਦੇਖਾਂਗੇ 4 ਤਰੀਕ ਤੋਂ ਬਾਅਦ। ਹੁਣ ਉਹੀ ਬਿਆਨ ਰਵਨੀਤ ਸਿੰਘ ਬਿੱਟੂ ਦਾ ਆ ਗਿਆ, ਕਹਿੰਦਾ 4 ਤਰੀਕ ਨੂੰ ਦੇਖਾਂਗੇ, ਇਕੱਲੇ ਇਕੱਲੇ ਦਾ ਹਿਸਾਬ ਲਾਵਾਂਗੇ। ਮੈਂ ਇਕੱਲੇ ਇਕੱਲੇ ਦੀ ਫੋਟੋ ਨੋਟ ਕਰੀ ਬੈਠਾ। ਕਹਿੰਦਾ 4-5 ਲੰਡੂ ਜੇ ਹੁੰਦੇ ਨੇ, ਕਹਿੰਦਾ ਇਹ ਤੇ ਕਹਿੰਦਾ ਤੱਕੜੀ ਚੱਕ ਕੇ ਝੰਡੇ ਚੱਕ ਕੇ ਆ ਜਾਂਦੇ ਨੇ।
ਤੇ ਆਹ ਜਿਹੜੇ ਕਿਸਾਨ ਨੇ, ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਹੈ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ।
ਕਿਸੇ ਵੱਡੇ ਉਮੀਦਵਾਰ ਜਾਂ ਕਿਸੇ ਚਿਹਰੇ ਨੂੰ ਵੋਟਾਂ ਮੰਗਣ ਵੇਲੇ ਮਲੰਗ ਕਹਿਣਾ ਔਰ ਲੰਡੂ ਕਹਿਣਾ ਅਜਿਹੇ ਦੇ ਸ਼ਬਦ ਭਾਉਂਦੇ ਨੇ ਜਾਂ ਫਿਰ ਇਹ ਗੰਦੀ ਰਾਜਨੀਤੀ ਹੋ ਰਹੀ?
ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ
ਇਹ ਤਰਨ ਸਮਝ ਤੋਂ ਬਾਹਰ ਆ ਹੁਣ, ਇਹ ਸਮਝ ਨਹੀਂ ਆਉਂਦੀ ਵੀ ਜੇ ਲੀਡਰ ਕਰਦੇ ਕਿਉਂ ਨੇ। ਪਤਾ ਨਹੀਂ ਇੱਕ ਤਾਂ ਜਿਹੜੀ ਵੋਟਾਂ ਲੇਟ ਕਰਤੀਆਂ ਗਰਮੀ ਨੇ, ਗਰਮੀ ਬਹੁਤ ਆ, ਵੀ ਇਹਨਾਂ ਦਿਮਾਗ ਨੂੰ ਗਰਮੀ ਚੜ੍ਹੀ ਪਈ ਆ। ਪਰ ਕਿਤੇ ਨਾ ਕਿਤੇ ਐਵੇਂ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਨੂੰ ਅਜਿਹੇ ਬਿਆਨ ਦੇਣੇ ਚਾਹੀਦੇ ਨੇ, ਕਿਉਂਕਿ ਸਾਫ਼ ਸਿੱਧੀਆਂ ਤੌਰ 'ਤੇ ਉਹ ਸਾਨੂੰ ਧਮਕੀਆਂ ਦੇ ਰਹੇ ਨੇ।
ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ?
ਇੱਕ ਗੱਲ ਹੋਰ, ਬਿੱਟੂ ਨੇ ਗਦਾਰ ਕਿਹਾ ਕਿ ਗਦਾਰ ਨੇ ਜਿਹੜੇ ਭਾਜਪਾ ਦੇ ਕਮਲ ਨੂੰ ਵੋਟ ਨਹੀਂ ਪਾਉਣਗੇ।
ਇਹ ਗੱਲ ਹੁਣ ਲੋਕਾਂ ਨੂੰ ਰਵਨੀਤ ਸਿੰਘ ਬਿੱਟੂ ਥੋੜ੍ਹੀ ਕਹੂਗਾ ਵੀ ਤੁਸੀਂ ਇਹਨਾਂ ਨੂੰ ਵੋਟ ਪਾਉਣੀ, ਜੇ ਨਾ ਪਾਈ ਤੁਸੀਂ ਗੱਦਾਰ ਹੋਵੋਗੇ। ਪਹਿਲੀ ਗੱਲ ਇਹ ਹੁੰਦਾ ਕੌਣ ਆ ਕਹਿਣ ਵਾਲਾ, ਸਹੀ ਨਹੀਂ।
ਜਿਹੜੇ ਗਦਾਰ ਹੋਣਗੇ ਰਾਮ ਦੇ, ਜਿਹੜੇ ਗਦਾਰ ਹੋਣਗੇ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਖੋਲਿਆ ਗੁਰੂ ਨਾਨਕ ਦਾ, ਜਿਹੜੇ ਗਦਾਰ ਹੋਣਗੇ ਗੁਰੂ ਗੋਬਿੰਦ ਸਿੰਘ ਦੇ ਮੂਹਰੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾਇਆ, ਸਾਢੇ 400 ਸਾਲਾ 500 ਸਾਲ ਮਨਾਇਆ, ਉਹ ਗਦਾਰ ਹੋਣਗੇ ਜਿਹੜੇ ਕਮਲ ਦੇ ਫੁੱਲ ਤੇ ਵੋਟ ਨਹੀਂ ਪਾਉਣਗੇ।
ਇੱਕ ਉਮੀਦਵਾਰ ਆ, ਪਾਰਟੀ ਦਾ ਨੁਮਾਇੰਦਾ, ਚੁੱਪ ਆਪਣਾ ਪ੍ਰਚਾਰ ਕਰੇ, ਬਾਕੀ ਮਰਜ਼ੀ ਲੋਕਾਂ ਦੀ ਆ, ਚਾਹੇ ਤੇਰੇ ਨਾਲ ਦੇ ਰਹਿੰਦੇ ਤੈਨੂੰ ਵੋਟ ਨਾ ਪਾਉਣ। ਬਿੱਟੂ ਇਹ ਗੱਲ ਕਹਿ ਵੀ ਨਹੀਂ ਸਕਦਾ ਵੀ ਉਹ ਬੰਦਾ ਗੱਦਾਰ ਹੋਊਗਾ ਜਿਹੜਾ ਬੀਜੇਪੀ ਨੂੰ ਵੋਟ ਨਹੀਂ ਪਾਊਗਾ, ਸਹੀ ਨਹੀਂ। ਇਹ ਗੱਲ ਤਾਂ ਗੱਲਾਂ ਗਲਤ ਨੇ।
ਕਿਸਾਨਾਂ ਦਾ ਛਿੱਤਰ ਪਰੇਡ ਕਰਨ ਦੀ ਗੱਲ ਹੰਸਰਾਜ ਕਹਿ ਰਿਹਾ, ਬਿੱਟੂ ਕਹਿ ਰਿਹਾ, ਮੇਰਾ ਬਿਆਨ ਲਿਖਿਆ ਹੋਇਆ, ਬਿੱਟੂ ਕਹਿੰਦਾ ਇਹਨਾਂ ਨੂੰ ਬੰਦੇ ਦਾ ਪੁੱਤ ਮੈਂ ਬਣਾਉਂਗਾ, 4 ਤਰੀਕ ਆ ਲੈਣ ਦਿਓ, ਇਹਨਾਂ ਨੇ ਦੁਨੀਆ ਦੇ ਵਿੱਚ ਮਿੱਟੀ ਪਲੀਤ ਕੀਤੀ ਹੋਈ ਆ।
ਫੇਰ ਨਾ ਕਿਉਂ, ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ।
ਚੰਨੀ ਤੇ ਤਾਂ ਬੜੀ ਛੇਤੀ ਇਲੈਕਸ਼ਨ ਕਮਿਸ਼ਨ ਨੋਟਿਸ ਲੈ ਲਿਆ, ਬਿੱਟੂ ਤੇ ਕਿਉਂ ਨਹੀਂ ਲਿਆ?
ਹੁਣ ਝਾੜ ਚੱਕਰ ਆ ਨਾ, ਜਦੋਂ ਕਹਿੰਦੇ ਹੁਣ ਚੰਨੀ ਦਾ ਤੁਸੀਂ ਗੱਲ ਕੀਤੀ, ਉਹਦੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਨੂੰ ਨੋਟਿਸ ਹੋ ਗਿਆ ਨਾ, ਤੇ ਹੁਣ ਹਜੇ ਤੱਕ ਬਿੱਟੂ ਦੇ ਬਿਆਨ 'ਤੇ ਅਜਿਹਾ ਕੋਈ ਨਹੀਂ ਆਇਆ। 2020 ਦੇ ਵਿੱਚ ਦਿੱਲੀ ਅੰਦੋਲਨ ਦੇ ਵਿੱਚ ਗਿਆ ਸੀ ਇਹ, ਤੇ ਮਸਾਂ ਮੈਂ ਨਾ ਜਾਨ ਬਚਾ ਕੇ ਨਿਕਲਿਆ ਉੱਥੋਂ, ਕਿਸਾਨਾਂ ਨੇ ਇਹਨੂੰ ਭਜਾ ਭਜਾ ਕੇ ਕੁੱਟਿਆ ਸੀਗਾ ਹਨਾ। ਹਾਲਾਂਕਿ ਚੱਲੇ ਤਾਂ ਬਾਅਦ ਦੇ ਸਮਾਂ, ਲੋਕਾਂ ਦਾ ਕੀ ਪਤਾ ਹੁਣ ਤੁਹਾਨੂੰ ਵੋਟ ਪਾ ਦੇਣ ਵੀ ਤੁਸੀਂ ਅਜਿਹੇ ਬਿਆਨ ਨਾ ਦਿਓ। ਜੇਕਰ ਤੁਸੀਂ ਅਜਿਹੇ ਬਿਆਨਬਾਜ਼ੀ ਕਰੋਗੇ, ਜਿਹੜੀ ਕਦੀ ਵੋਟ ਪੈਣੀ ਉਹ ਵੀ ਨਹੀਂ ਪੈਣੀ ਹੈਗੀ।
ਵੈਰ ਪਾਉਣ ਨਾਲ ਹੀ ਪਾੜੋ ਤੇ ਰਾਜ ਕਰੋ ਦੀ ਰਾਜਨੀਤੀ ਮੁੜ ਤੋਂ ਬੀਜੇਪੀ ਕਰ ਰਹੀ ਹੈ। ਇਹ ਅੰਗਰੇਜ਼ਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਸੀ, ਉਹੀ ਅੱਜ ਪੰਜਾਬ ਦੇ ਵਿੱਚ ਰਾਜਨੀਤੀ ਹੋ ਰਹੀ ਆ।
ਤੇ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਸ ਟਾਈਮ ਇਹ ਰਾਜਨੀਤੀ ਹੁੰਦੀ ਸੀ ਕਿ ਫੁੱਟ ਪਾਓ ਤੇ ਰਾਜ ਕਰੋ, ਠੀਕ ਨਹੀਂ? ਇਹਦਾ ਮਤਲਬ ਵੀ ਆਪਣਾ ਆਪਣਾ ਉੱਲੂ ਸਿੱਧਾ ਕਰਨ ਲਈ ਬੰਦਾ ਕੁਝ ਵੀ ਕਰ ਸਕਦਾ। ਇੱਥੋਂ ਆਪਣੀ ਫਤਿਹਗੜ੍ਹ ਸਾਹਿਬ ਦੀ ਗੇਜਾ ਰਾਮ ਆ ਬੀਜੇਪੀ ਦਾ ਉਮੀਦਵਾਰ, ਉਹਨਾਂ ਦਾ ਬਿਆਨ ਜਦੋਂ ਟਿਕਟ ਮਿਲਣ ਸਾਰ ਇੱਕ ਪਹਿਲੀ ਬਿਆਨ ਉਹਨਾਂ ਦਾ ਆਇਆ, ਕਹਿੰਦਾ ਜਿਹੜੇ ਕਿਸਾਨ ਸਾਡਾ ਵਿਰੋਧ ਕਰਨਗੇ ਉਹਨਾਂ ਤੇ ਮੈਂ ਐਸਸੀ ਐਕਟ ਤਹਿਤ ਪਰਚਾ ਦਰਜ ਕਰਾਊਂਗਾ।
ਲੋਕਾਂ ਨੂੰ ਕਿਸਾਨ ਕਈ ਇੱਕ ਜੱਟ ਜ਼ਿਮੀਂਦਾਰ ਨਹੀਂ ਹੁੰਦਾ, ਕਿਸਾਨ ਮਜ਼ਦੂਰ ਵਰਗ ਵਾਲੇ ਵੀ ਕਿਸਾਨ ਨੇ ਜਿਨ੍ਹਾਂ ਕੋਲ ਘੱਟ ਆ। ਉਹ ਕਹਿੰਦਾ ਵੀ ਇਹ ਫੋਰਚੂਨਰ ਗੱਡੀਆਂ ਲਈ ਫਿਰਦੀਆਂ ਨੇ। ਫੋਰਚੂਨਰ ਗੱਡੀਆਂ ਬਿੱਟੂ ਦੇ ਬਾਪੂ ਜਾਂ ਬਿੱਟੂ ਦੇ ਘਰੋਂ ਨਹੀਂ ਆਈਆਂ। ਲੋਕਾਂ ਨੇ ਆਪਣੇ ਹੱਡ ਪੈਰਾਂ ਦੇ ਨਾਲ ਜਿਹੜੀ ਹੱਡ ਭੰਨਣੀ ਗਰਮੀ ਦੇ ਵਿੱਚ ਮਿਹਨਤ ਕੀਤੀ ਹੈ, ਤਾਂ ਉਹਨਾਂ ਨੇ ਘਰਾਂ 'ਚ ਗੱਡੀਆਂ ਖੜਾਈਆਂ ਨੇ।
ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਹੈ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ।
ਕਿਸੇ ਉੱਤੇ ਬੰਬ ਸਿੱਟਣੇ, ਸਾਹ ਦਮੇ ਦੀ ਬਿਮਾਰੀਆਂ ਹੋਣ ਵਾਲਿਆਂ ਦਾ ਉੱਥੇ ਬੁਰਾ ਹਾਲ ਸੀਗਾ ਔਰ ਸੱਟਾਂ ਵੱਜੀਆਂ ਹੋਈਆਂ, ਉਹ ਤਸਵੀਰਾਂ ਹਜੇ ਵੀ ਸਾਡੇ ਕੋਲ ਨੇ, ਅਸੀਂ ਵੀਡੀਓ ਬਣਾਈਆਂ ਨੇ। ਕਿਉਂ ਨਾ ਵਿਰੋਧ ਕਰਨ? ਭਾਜਪਾ ਦੇ ਹੰਸਰਾਜ ਦਾ ਬਿਆਨ ਆਇਆ ਸੀ ਕਿ ਅਸੀਂ ਇਹਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰ ਵਰਗ ਨੂੰ ਦੇਵਾਂਗੇ, ਉਹਨਾਂ ਵਰਗਾਂ ਨੂੰ ਦੇਵਾਂਗੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ।
ਪਰ ਅੱਜ ਦੇ ਸਮੇਂ ਦੇ ਵਿੱਚ ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ ਤਰਨ, ਹਰੇਕ ਪਾਸੇ ਧਰਮ ਨੂੰ ਅੱਗੇ ਰੱਖ ਕੇ ਵੋਟਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਚਾਹੇ ਉਹ ਆਪਣੇ ਪੰਜਾਬ ਦੀ ਗੱਲ ਹੋਵੇ, ਚਾਹੇ ਉਹ ਯੂਪੀ ਦੀ ਜਾਂ ਬਿਹਾਰ ਦੀ ਗੱਲ ਹੋਵੇ ਨਾ। ਲੀਡਰ ਇਹ ਜਿਹੀਆਂ ਗੱਲਾਂ ਕਰਨ ਲੱਗ ਗਏ ਆਪਾਂ ਵੱਲੋਂ ਵੀ ਜ਼ਿਮੀਂਦਾਰਾਂ ਤੋਂ ਵੱਡੇ ਮੁਰੱਬੇ ਤੋਂ ਜਿਹੜੀ ਕੋਈ ਵੱਧ ਜ਼ਮੀਨ ਆ ਉਹ ਤੋਂ ਖੋਹ ਕੇ ਆਪਾਂ ਮਜ਼ਦੂਰਾਂ ਨੂੰ ਦੇਵਾਂਗੇ, ਫਿਰ ਤਾਂ ਲੋਕਾਂ ਦੇ ਆਪਸ ਵਿੱਚ ਵੀ ਨਾ ਪਿੰਡਾਂ 'ਚ ਪਾੜ ਪੈਣਗੇ ਲੋਕਾਂ ਦੇ ਵਿੱਚ।
ਔਰ ਪ੍ਰਿਤਪਾਲ ਦੀਆਂ ਹੱਡੀਆਂ ਤੋੜੀਆਂ ਨੇ, ਸ਼ੰਭੂ ਬਾਰਡਰ ਤੇ ਨੌਜਵਾਨਾਂ ਦੀ ਅੱਖਾਂ ਤੇ ਗੋਲੀਆਂ ਵੱਜੀਆਂ ਔਰ ਸੈਂਕੜੇ ਨੌਜਵਾਨ ਫੱਟੜ ਹੋਏ ਨੇ। ਉਦੋਂ ਕਿਉਂ ਨਹੀਂ ਸਰਕਾਰ ਦਾ ਵਿਰੋਧ ਕੀਤਾ ਔਰ ਉਦੋਂ ਕਿਉਂ ਨਹੀਂ ਚੇਤਾਵਨੀ ਦਿੱਤੀ ਸਰਕਾਰ ਨੂੰ?
ਇੱਕ ਤਰ੍ਹਾਂ ਦਾ ਭੜਕਾਊ ਬਿਆਨ ਆ, ਇਹਦੇ ਨਾਲ ਕਿਸਾਨ ਭੜਕਣਗੇ ਤੇ ਕਿਤੇ ਨਾ ਕਿਤੇ ਮਾਹੌਲ ਆ ਜਿਹੜਾ ਉਹ ਖਰਾਬ ਹੋ ਸਕਦਾ, ਕਿਉਂਕਿ ਕਿਸਾਨਾਂ ਦੇ ਮਨ ਦੇ ਵਿੱਚ ਗੁੱਸਾ ਆਊਗਾ, ਆਊਗਾ ਵੀ ਜ਼ਰੂਰ। ਜਿਵੇਂ ਇਹਨਾਂ ਨੇ ਕਿਹਾ ਨਾ ਵੀ ਲੰਡੂ ਦੱਸਿਆ ਉਹਨਾਂ ਨੂੰ ਵੀ ਅਸੀਂ ਦੱਸਾਂਗੇ, ਹਿਸਾਬ ਦੱਸਾਂਗੇ, ਇਕੱਲੇ ਇਕੱਲੇ ਦੀ ਫੋਟੋ ਮੇਰੇ ਕੋਲ ਨੋਟ ਆ ਨਾ, ਵੀ 4 ਤਰੀਕ ਨੂੰ ਇਕੱਲੇ ਇਕੱਲੇ ਨੂੰ ਹਿਸਾਬ ਦੇਵਾਂਗੇ, ਕਿਉਂਕਿ ਜਿਹੜੀ ਮੋਦੀ ਸਰਕਾਰ ਦੁਬਾਰਾ ਫੇਰ ਆ ਰਹੀ ਆ, ਫਿਰ ਦੱਸਾਂਗੇ ਅਸੀਂ ਕੀ ਭਾਅ ਵਿਕਦੀ ਆ।
ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਹੋ। ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ।
ਹੰਸਰਾਜ ਹੰਸ ਤੋਂ ਬਾਅਦ ਹੁਣ ਭਾਜਪਾ ਦੇ ਉਮੀਦਵਾਰ ਬਿੱਟੂ ਦਾ ਕਾਫੀ ਵੱਡਾ ਬਿਆਨ ਆ ਚੁੱਕਿਆ ਕਿਸਾਨਾਂ ਨੂੰ ਲੈ ਕੇ। ਇੱਕ ਨਹੀਂ, ਤਕਰੀਬਨ ਕਈ ਬਿਆਨ ਅਜਿਹੇ ਆਏ ਨੇ, ਕਿਸਾਨਾਂ ਨੂੰ ਮਲੰਗ ਕਿਹਾ, ਡੰਗਰ ਕਿਹਾ ਤੇ ਇਹ ਵੀ ਕਹਿ ਦਿੱਤਾ ਕਿ ਇਹਨਾਂ ਦਾ ਇਲਾਜ ਮੈਂ ਕਰੂੰਗਾ। ਇਹ ਬਿਆਨ ਬਿੱਟੂ ਦੇ ਦਿੱਤੇ ਗਏ ਨੇ। ਇਸ ਬਾਬਤ ਗੱਲਬਾਤ ਕਰਾਂਗੇ। ਮੇਰਾ ਸਾਥੀ ਲਖਵੀਰ ਸਿੰਘ ਆ। ਪਹਿਲਾਂ ਤਾਂ ਸਵਾਗਤ ਹੈ ਲਖਵੀਰ ਸਿੰਘ। ਨਾਲ ਹੀ ਮੇਰਾ ਇਹ ਸਵਾਲ ਹੈ ਕਿ ਕਿਸੇ ਵੱਡੇ ਉਮੀਦਵਾਰ ਜਾਂ ਕਿਸੇ ਚਿਹਰੇ ਨੂੰ ਵੋਟਾਂ ਮੰਗਣ ਵੇਲੇ ਮਲੰਗ ਕਹਿਣਾ ਔਰ ਲੰਡੂ ਕਹਿਣਾ ਅਜਿਹੇ ਦੇ ਸ਼ਬਦ ਭਾਉਂਦੇ ਨੇ ਜਾਂ ਫਿਰ ਇਹ ਗੰਦੀ ਰਾਜਨੀਤੀ ਹੋ ਰਹੀ ਹੈ?
ਇਹ ਤਰਨ ਸਮਝ ਤੋਂ ਬਾਹਰ ਆ ਹੁਣ, ਇਹ ਸਮਝ ਨਹੀਂ ਆਉਂਦੀ ਵੀ ਜੇ ਲੀਡਰ ਕਰਦੇ ਕਿਉਂ ਨੇ। ਪਤਾ ਨਹੀਂ ਇੱਕ ਤਾਂ ਜਿਹੜੀ ਵੋਟਾਂ ਲੇਟ ਕਰਤੀਆਂ ਗਰਮੀ ਨੇ, ਗਰਮੀ ਬਹੁਤ ਆ, ਵੀ ਇਹਨਾਂ ਦਿਮਾਗ ਨੂੰ ਗਰਮੀ ਚੜ੍ਹੀ ਪਈ ਆ, ਕਿਉਂਕਿ ਪਹਿਲਾਂ ਹੰਸਰਾਜ ਸੀ, ਹੰਸਰਾਜ ਵੀ ਕਹਿੰਦਾ ਸੀ ਵੀ ਦੇਖਾਂਗੇ 4 ਤਰੀਕ ਤੋਂ ਬਾਅਦ। ਹੁਣ ਉਹੀ ਬਿਆਨ ਰਵਨੀਤ ਸਿੰਘ ਬਿੱਟੂ ਦਾ ਆ ਗਿਆ, ਕਹਿੰਦਾ 4 ਤਰੀਕ ਨੂੰ ਦੇਖਾਂਗੇ, ਇਕੱਲੇ ਇਕੱਲੇ ਦਾ ਹਿਸਾਬ ਲਾਵਾਂਗੇ, ਮੈਂ ਇਕੱਲੇ ਇਕੱਲੇ ਦੀ ਫੋਟੋ ਨੋਟ ਕਰੀ ਬੈਠਾ। ਕਹਿੰਦਾ 4-5 ਲੰਡੂ ਜੇ ਹੁੰਦੇ ਨੇ, ਕਹਿੰਦਾ ਇਹ ਅਤੇ ਕਹਿੰਦਾ ਤੱਕੜੀਆਂ ਚੱਕ ਕੇ ਝੰਡੇ ਚੱਕ ਕੇ ਆ ਜਾਂਦੇ ਨੇ, ਉਹ ਤੜਕੀਆਂ ਕੀ ਹੁੰਦੀ ਨਾ ਵੀ ਝੰਡੇ ਚੱਕ ਕੇ ਆ ਜਾਂਦੇ ਨੇ ਸਾਡੇ ਮਗਰ ਅਤੇ ਵਿਰੋਧ ਕਰਨ ਲੱਗ ਜਾਂਦੇ ਨੇ। ਉੱਥੇ ਕਹਿੰਦਾ ਵੀ ਸਰਕਾਰ ਵੀ ਇਹਨਾਂ ਨਾਲ ਮਿਲੀ ਹੋਈ ਆ। ਪਰ ਕਿਤੇ ਨਾ ਕਿਤੇ ਐਵੇਂ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਨੂੰ ਅਜਿਹੇ ਬਿਆਨ ਦੇਣੇ ਚਾਹੀਦੇ ਨਹੀਂ, ਕਿਉਂਕਿ ਸਾਫ਼ ਸਿੱਧੀਆਂ ਤੌਰ 'ਤੇ ਉਹ ਸਾਨੂੰ ਧਮਕੀਆਂ ਦੇ ਰਹੇ ਨੇ ਸਾਫ਼। ਇੱਥੇ ਤੱਕ ਵੀ ਕਹਿ ਤਾ ਕਿ ਫਿਰ ਬਾਅਦ 'ਚ ਕਹਿੰਦੇ ਸਾਡੇ 'ਤੇ NSA ਲਾਉਂਦੇ ਨੇ। ਅਤੇ ਵੱਡੇ ਵੱਡੇ ਬਿਆਨ ਰਵਨੀਤ ਸਿੰਘ ਬਿੱਟੂ ਲਗਾਤਾਰ, ਕੱਲ੍ਹ ਦੀ ਉਹਨਾਂ ਦੀ ਸਪੀਚ ਕਾਫੀ ਵਾਇਰਲ ਹੋ ਰਹੀ ਆ, ਪਰ ਇਹ ਚੀਜ਼ ਉਹਨਾਂ ਨੂੰ ਸ਼ੋਭਾ ਦਿੰਦੀ ਨਹੀਂ ਤਰਨ, ਕਿਉਂਕਿ ਇੱਕ ਜ਼ਿੰਮੇਵਾਰ ਲੀਡਰ ਆ, ਉਹਨਾਂ ਨੇ ਹਰੇਕ ਨਾਲ ਵਿਚਰਨਾ ਹੁੰਦਾ। ਜੇਕਰ ਵਿਰੋਧ ਕਰਦੇ ਆ ਤਾਂ ਉਹਨਾਂ ਦਾ ਚਲੋ ਵਿਰੋਧ ਵੀ ਉਹ ਹਿਸਾਬ ਨਾਲ ਜਵਾਬ ਦਿਓ, ਉਹਨਾਂ ਦਾ ਜੋ ਸਵਾਲ ਪੁੱਛਦੇ ਆ ਜਵਾਬ ਦਿਓ, ਕਿਉਂਕਿ ਉਹ ਵੀ ਦੁਖੀ ਨੇ, ਉਹਨਾਂ ਨਾਲ ਬਹੁਤ ਕੁਛ ਹੋਇਆ। ਆਪਾਂ ਦੇਖੀ ਆ ਬਾਰਡਰ 'ਤੇ ਕਿਆ ਪਿਆ ਹੈ ਨਾ, ਵੀ ਉੱਥੇ ਕਿਵੇਂ ਅੱਥਰੂ ਗੈਸ ਦੇ ਗੋਲੇ ਚੱਲੇ ਨੇ, ਕਿਵੇਂ ਕਿਸਾਨਾਂ 'ਤੇ ਜਿਹੜਾ ਤਸ਼ੱਦਦ ਹੋਇਆ ਹੈ ਨਾ, ਇੰਨਾ ਤੱਕ ਕਿ ਆਪਣੇ ਪੰਜਾਬ ਦੇ ਵਿੱਚ ਆ ਕੇ ਵੀ ਬਾਰਡਰ 'ਤੇ ਹੈ ਨਾ ਕਿਸਾਨਾਂ ਦੇ ਟਰੈਕਟਰਾਂ ਦੀ ਟੁੱਟ ਭੰਨ ਕੀਤੀ ਗਈ ਆ, ਕਾਫੀ ਨੁਕਸਾਨ ਪਹੁੰਚਾਇਆ ਗਿਆ, ਤਾਂ ਕਿਸਾਨਾਂ ਦੇ ਮਨ 'ਚ ਗੁੱਸਾ ਹੈਗਾ ਅਤੇ ਉਹ ਸਾਫ਼ ਸਵਾਲ ਪੁੱਛ ਰਹੇ ਨੇ।
ਤੇ ਉੱਥੇ ਇੱਕ ਇਹ ਵੀ ਬਿਆਨ ਹੰਸਰਾਜ ਨੇ ਦਿੱਤਾ ਸੀ ਕਿ ਇਹਨਾਂ ਦੇ ਛਿੱਤਰ ਪਰੇਡ ਇਹਨਾਂ ਦੇ ਹੋਣੇ ਚਾਹੀਦੇ ਨੇ। ਬੜੀ ਮੰਦਭਾਗੀ ਗੱਲ ਆ ਕਿ ਕਿਸਾਨਾਂ ਦਾ ਛਿੱਤਰ ਪਰੇਡ ਕਰਨ ਦੀ ਗੱਲ ਹੰਸਰਾਜ ਕਹਿ ਰਿਹਾ, ਬਿੱਟੂ ਕਹਿ ਰਿਹਾ, ਮੇਰਾ ਬਿਆਨ ਲਿਖਿਆ ਹੋਇਆ, ਬਿੱਟੂ ਕਹਿੰਦਾ ਇਹਨਾਂ ਨੂੰ ਬੰਦੇ ਦਾ ਪੁੱਤ ਮੈਂ ਬਣਾਉਂਗਾ, 4 ਤਰੀਕ ਆ ਲੈਣ ਦਿਓ, ਇਹਨਾਂ ਨੇ ਦੁਨੀਆ ਦੇ ਵਿੱਚ ਮਿੱਟੀ ਪਲੀਤ ਕੀਤੀ ਹੋਈ ਆ। ਮਿੱਟੀ ਪਲੀਤ ਕਹਿਣ ਦਾ ਭਾਵ ਸੀ ਇਹਦਾ ਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਦੁਨੀਆ ਵਿੱਚ ਗੱਲ ਹੋਈ। ਅੰਦੋਲਨ ਕਰਨਾ ਹਰ ਇੱਕ ਦਾ ਹੱਕ ਹੁੰਦਾ ਏ, ਪਰ ਕਿਸੇ ਨੂੰ ਮਲੰਗ ਕਹਿਣਾ, ਕਿਸੇ ਨੂੰ ਡੰਗਰ ਕਹਿਣਾ ਜਾਂ ਕਿਸੇ ਨੂੰ ਕਹਿਣਾ ਵੀ ਮੂੰਹ ਚੱਕ ਕੇ ਆ ਜਾਂਦੇ ਨੇ, ਇਹ ਕਿੱਥੋਂ ਦੀ ਬਿਆਨਬਾਜ਼ੀ ਆ? ਪਹਿਲੀ ਗੱਲ ਤਾਂ Ravneet Bittu ਨੂੰ ਸਿੱਧੀ ਗੱਲ ਇਹ ਆ ਕਿ ਵੋਟ ਪਾਉਣਾ ਹਰ ਇੱਕ ਦਾ ਕਾਨੂੰਨੀ ਅਧਿਕਾਰ ਹੈ, ਮਤਦਾਨ ਕੀਤਾ ਜਾਂਦਾ, ਨਾ ਕਿ ਲੋਕਾਂ ਨੂੰ ਡਰਾ ਕੇ ਲਿਆ ਜਾਂਦਾ। ਤੁਸੀਂ ਲੋਕਾਂ ਨੂੰ ਡਰਾ ਰਹੇ ਹੋ ਕਿ ਇਹਨਾਂ ਨੂੰ ਮੈਂ ਦੇਖਾਂਗਾ। ਇਹ ਸਿੱਧੀ ਸਿੱਧੀ ਚੇਤਾਵਨੀ ਕਿਸਾਨਾਂ ਨੂੰ ਦਿੱਤੀ ਗਈ ਆ। ਔਰ ਕਿਸਾਨ ਲੀਡਰਾਂ ਦਾ ਹਜੇ ਬਿਆਨ ਆ ਚੁੱਕੇ ਨੇ, ਪਰ ਇਹ ਇਲੈਕਸ਼ਨ ਕਮਿਸ਼ਨ ਕੋਲ ਕਿਉਂ ਨਹੀਂ ਗਏ? ਇਲੈਕਸ਼ਨ ਕਮਿਸ਼ਨ ਰੋਜ਼ ਆਪਣੇ ਜਿਹੜੇ ਆਫਿਸ ਦੇ ਵਿੱਚ ਵੀਡੀਓ ਲਾ ਕੇ ਜ਼ਰੂਰ ਦੇਖਦੇ ਨੇ, ਪਰ ਉਹ ਕਾਰਵਾਈ ਕਿਉਂ ਨਹੀਂ ਕਰ ਰਹੇ? ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਬਿਆਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਇਹ ਕਿਸੇ ਨੂੰ ਡਰਾਉਣਾ ਧਮਕਾਉਣ ਦੀ ਸਿੱਧੀ ਚੇਤਾਵਨੀ ਆ। ਅਜਿਹੇ ਬਿਆਨਾਂ ਨੂੰ ਲੈ ਕੇ ਪਹਿਲਾਂ ਵੀ ਕਿਸਾਨਾਂ ਨੇ ਵਿਰੋਧ ਕੀਤਾ ਹੰਸਰਾਜ ਦਾ, ਹੁਣ ਵਿਰੋਧ ਹੋਣਾ ਵੀ ਜ਼ਰੂਰੀ ਹੈ। ਕਿਸਾਨ ਵਿਰੋਧ ਕਿਉਂ ਕਰਦੇ ਨੇ, ਇਹ ਗੱਲ ਦਾ ਜਵਾਬ ਮੈਂ ਤਾਂ ਦਿੰਦਾ, ਕਿਸਾਨਾਂ ਦੇ ਉੱਤੇ ਜਿਹੜਾ ਕੁਝ ਖਨੌਰੀ ਬਾਰਡਰ ਤੇ ਹੋਇਆ ਔਰ ਸੰਭੂ ਬਾਰਡਰ ਤੇ ਹੋਇਆ, ਅਸੀਂ ਅੱਖੀਂ ਵੇਖਿਆ। ਕਿਸੇ ਉੱਤੇ ਬੰਬ ਸਿੱਟਣੇ, ਸਾਹ ਦਮੇ ਦੀ ਬਿਮਾਰੀਆਂ ਹੋਣ ਵਾਲਿਆਂ ਦਾ ਉੱਥੇ ਬੁਰਾ ਹਾਲ ਸੀਗਾ ਔਰ ਸੱਟਾਂ ਵੱਜੀਆਂ ਹੋਈਆਂ, ਉਹ ਤਸਵੀਰਾਂ ਹਜੇ ਵੀ ਸਾਡੇ ਕੋਲ ਨੇ, ਅਸੀਂ ਵੀਡੀਓ ਬਣਾਈਆਂ ਨੇ। ਕਿਉਂ ਨਾ ਵਿਰੋਧ ਕਰਨ? ਤੁਹਾਨੂੰ ਕਿਸੇ ਦੇ ਘਰ ਵਿੱਚ ਆਪਣੀ ਹੀ ਰਾਜਧਾਨੀ ਵਿੱਚ ਜਾਣ ਨਾ ਦਿੱਤਾ ਜਾਵੇ, ਤਾਂ ਕਿਸਾਨ ਵਿਰੋਧ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ? ਇਹ ਲੰਡੂ ਦੱਸਦਾ, ਉਦੋਂ ਕਿਉਂ ਨਹੀਂ ਇਹਨੇ ਕਿਹਾ ਵੀ ਸਰਕਾਰ ਇਹ ਲੰਡੂ ਕੰਮ ਕਰ ਰਹੀ ਹੈ? ਸਰਕਾਰ ਜਦੋਂ ਗੋਲੀਆਂ ਚਲਾਉਂਦੀ ਆ, ਰਬੜ ਦੀਆਂ, ਬੰਬ ਸਿੱਟਦੀ ਆ, ਆਪਣੇ ਹੀ ਮੁਲਕ ਦੇ ਵਿੱਚ ਰਹਿੰਦੇ ਵਸਿੰਦਿਆਂ ਨੂੰ ਦੂਜੇ ਮੁਲਕ ਦੇ ਬੰਦੇ ਦੱਸਦੀ ਆ, ਉਦੋਂ ਬਿੱਟੂ ਕਿੱਥੇ ਸੀ? ਇਹ ਵੀ ਬਿੱਟੂ ਨੂੰ ਦੇਖਣਾ ਚਾਹੀਦਾ, ਸੋਚਣਾ ਚਾਹੀਦਾ। ਬਿੱਟੂ ਥੋੜ੍ਹਾ ਜਿਹਾ ਬੌਂਦਲ ਗਿਆ, ਸਿੱਧੀ ਗੱਲ ਤਾਂ ਮੈਂ ਕਹਿ ਰਿਹਾ, ਬੇਸ਼ੱਕ ਉਹ ਰਾਜਨੀਤਿਕ ਲੀਡਰ ਆ, ਪਰ ਕਿਸਾਨਾਂ ਨੂੰ, ਲੋਕਾਂ ਨੂੰ, ਕਿਸਾਨ ਕਈ ਇੱਕ ਜੱਟ ਜ਼ਿਮੀਂਦਾਰ ਨਹੀਂ ਹੁੰਦਾ, ਕਿਸਾਨ ਮਜ਼ਦੂਰ ਵਰਗ ਵਾਲੇ ਵੀ ਕਿਸਾਨ ਨੇ ਜਿਨ੍ਹਾਂ ਕੋਲ ਘੱਟ ਆ। ਉਹ ਕਹਿੰਦਾ ਵੀ ਇਹ ਫੋਰਚੂਨਰ ਗੱਡੀਆਂ ਲਈ ਫਿਰਦੀਆਂ ਨੇ। ਫੋਰਚੂਨਰ ਗੱਡੀਆਂ ਬਿੱਟੂ ਦੇ ਬਾਪੂ ਜਾਂ ਬਿੱਟੂ ਦੇ ਘਰੋਂ ਨਹੀਂ ਆਈਆਂ। ਲੋਕਾਂ ਨੇ ਆਪਣੇ ਹੱਡ ਪੈਰਾਂ ਦੇ ਨਾਲ ਜਿਹੜੀ ਹੱਡ ਭੰਨਣੀ ਗਰਮੀ ਦੇ ਵਿੱਚ ਮਿਹਨਤ ਕੀਤੀ ਹੈ, ਤਾਂ ਉਹਨਾਂ ਨੇ ਘਰਾਂ 'ਚ ਗੱਡੀਆਂ ਖੜਾਈਆਂ ਨੇ। ਜੇ ਉਹਨਾਂ ਨੂੰ ਇੰਨੀ ਚੁੱਭਦੀਆਂ ਨੇ ਤਾਂ ਫਿਰ ਉਹ ਪਹਿਲਾਂ ਹੀ ਜਿਹੜੇ ਅਜਿਹੇ ਬਿਆਨ ਦੇ ਰਹੇ ਆ, ਆਪਣੀਆਂ ਗੱਡੀਆਂ 'ਚ ਕਿਉਂ ਘੁੰਮ ਰਿਹਾ, ਆਪ ਕਿਉਂ ਨਹੀਂ ਖੇਤੀ ਕਰ ਰਿਹਾ? ਉਹ ਕਹਿੰਦਾ ਮੈਂ ਵੀ ਕਿਸਾਨ ਦਾ ਪੁੱਤ ਹਾਂ, ਤਾਂ ਆਪ ਕਿਉਂ ਨਹੀਂ ਜ਼ਮੀਨ ਦੇ ਵਿੱਚ ਇਹ ਜੇਠ ਹਾੜ ਦੀ ਧੁੱਪ ਦੇ ਵਿੱਚ ਖੇਤੀ ਕਰ ਰਹੇ ਆ? ਕੁਰਸੀਆਂ ਦੇ ਵਿੱਚ ਬੈਠ ਕੇ ਬਿਆਨ ਦੇਣੇ ਅਲੱਗ ਗੱਲ ਆ, ਪਰ ਗਰਾਊਂਡ ਲੈਵਲ ਤੇ ਕੰਮ ਕਰਨਾ ਅਲੱਗ ਗੱਲ ਆ। ਕਿਸਾਨ ਸੁਭਦੀਪ ਸਿੰਘ ਮਰਿਆ ਔਰ ਪ੍ਰਿਤਪਾਲ ਦੀਆਂ ਹੱਡੀਆਂ ਤੋੜੀਆਂ ਨੇ, ਸ਼ੰਭੂ ਬਾਰਡਰ ਤੇ ਨੌਜਵਾਨਾਂ ਦੀ ਅੱਖਾਂ ਤੇ ਗੋਲੀਆਂ ਵੱਜੀਆਂ ਔਰ ਸੈਂਕੜੇ ਨੌਜਵਾਨ ਫੱਟੜ ਹੋਏ ਨੇ। ਉਦੋਂ ਕਿਉਂ ਨਹੀਂ ਸਰਕਾਰ ਦਾ ਵਿਰੋਧ ਕੀਤਾ ਔਰ ਉਦੋਂ ਕਿਉਂ ਨਹੀਂ ਚੇਤਾਵਨੀ ਦਿੱਤੀ ਸਰਕਾਰ ਨੂੰ? ਹੁਣ ਇਲੈਕਸ਼ਨ ਕਮਿਸ਼ਨ ਵੀ ਚੁੱਪ ਹੈ, ਹੁਣ ਬਿੱਟੂ ਦੇ ਭਾਜਪਾ ਵਾਲੇ ਵੀ ਚੁੱਪ ਨੇ, ਪਰ ਇਹਨਾਂ ਬਿਆਨਾਂ ਨੇ ਬਹੁਤ ਕੁਝ ਸਵਾਲ ਖੜ੍ਹੇ ਕਰਤੇ। ਪਹਿਲੀ ਗੱਲ ਤਾਂ ਅਜਿਹੇ ਬਿਆਨਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਸਤਰਕ ਹੋਣਾ ਚਾਹੀਦਾ। ਦੂਸਰੀ ਗੱਲ, ਸਰਕਾਰ ਚਾਹੇ ਪੰਜਾਬ ਦੀ ਆ ਚਾਹੇ ਉਹ ਵੀ ਆ, ਉਹ ਇਹਦੇ ਤੇ ਜਵਾਬ ਦੇਣਾ ਚਾਹੀਦਾ, ਕਾਰਵਾਈ ਵੀ ਹੋਣੀ ਚਾਹੀਦੀ ਮੇਰੇ ਮੁਤਾਬਿਕ।
ਤੁਹਾਨੂੰ ਬਿਲਕੁਲ ਸਹੀ ਗੱਲ ਆ, ਕਿਉਂਕਿ ਜਿਹੜਾ ਬਿਆਨ ਆ ਨਾ, ਇਹ ਬਿਆਨ ਨੂੰ ਆਪਾਂ ਕਹਿੰਦੇ ਭੜਕਾਊ ਭਾਸ਼ਣ, ਇੱਕ ਤਰ੍ਹਾਂ ਦਾ ਭੜਕਾਊ ਬਿਆਨ ਆ।
ਜੀ
ਇਹਦੇ ਨਾਲ ਕਿਸਾਨ ਭੜਕਣਗੇ ਅਤੇ ਕਿਤੇ ਨਾ ਕਿਤੇ ਮਾਹੌਲ ਆ ਜਿਹੜਾ ਉਹ ਖਰਾਬ ਹੋ ਸਕਦਾ, ਕਿਉਂਕਿ ਕਿਸਾਨਾਂ ਦੇ ਮਨ ਦੇ ਵਿੱਚ ਗੁੱਸਾ ਆਊਗਾ, ਆਊਗਾ ਵੀ ਜ਼ਰੂਰ।
ਜੀ ਜੀ
ਜਿਵੇਂ ਇਹਨਾਂ ਨੇ ਕਿਹਾ ਨਾ ਵੀ ਲੰਡੂ ਦੱਸਿਆ ਉਹਨਾਂ ਨੂੰ ਵੀ ਅਸੀਂ ਦੱਸਾਂਗੇ, ਹਿਸਾਬ ਦੱਸਾਂਗੇ, ਇਕੱਲੇ ਇਕੱਲੇ ਦੀ ਫੋਟੋ ਮੇਰੇ ਕੋਲ ਨੋਟ ਆ ਨਾ, ਵੀ 4 ਤਰੀਕ ਨੂੰ ਇਕੱਲੇ ਇਕੱਲੇ ਨੂੰ ਹਿਸਾਬ ਦੇਵਾਂਗੇ, ਕਿਉਂਕਿ ਜਿਹੜੀ ਮੋਦੀ ਸਰਕਾਰ ਦੁਬਾਰਾ ਫੇਰ ਆ ਰਹੀ ਆ, ਫਿਰ ਦੱਸਾਂਗੇ ਅਸੀਂ ਕੀ ਭਾਅ ਵਿਕਦੀ ਆ।
ਜੀ ਜੀ।
ਇਹ ਗੱਲਾਂ ਬਿੱਟੂ ਦੀਆਂ ਗਲਤ ਨੇ, ਪਰ ਇਹ ਗੱਲ ਜਿਹੜੇ ਭਾਸ਼ਣ ਤਾਂ ਨੇ ਭੜਕਾਊ ਆ, ਇਹਦੇ ਨਾਲ ਮਾਹੌਲ ਜਿਹੜਾ ਪੰਜਾਬ ਦਾ ਖਰਾਬ ਹੋ ਸਕਦਾ। ਜੇ ਇਹ 'ਚ ਇਲੈਕਸ਼ਨ ਕਮਿਸ਼ਨ ਦੀ ਗੱਲ ਚੰਗੀ ਤੁਸੀਂ ਕੀਤੀ ਹੈ ਵੀ ਇਲੈਕਸ਼ਨ ਕਮਿਸ਼ਨ ਨੋਟਿਸ ਲੈਣਾ ਚਾਹੀਦਾ ਅਜਿਹੇ ਲੀਡਰਾਂ ਨੂੰ ਥੋੜ੍ਹਾ ਜਿਹਾ ਉਹਨੂੰ ਝਾੜ ਝੰਗ।
ਚੰਨੀ ਤੇ ਤਾਂ ਬੜੀ ਛੇਤੀ ਇਲੈਕਸ਼ਨ ਕਮਿਸ਼ਨ ਨੋਟਿਸ ਲੈ ਲਿਆ, ਬਿੱਟੂ ਤੇ ਕਿਉਂ ਨਹੀਂ ਲਿਆ?
ਉਹੀ ਤਾਂ ਚੱਕਰ ਤਾਂ ਨਾ, ਇਹ ਕਿਤੇ ਨਾ ਕਿਤੇ ਅੰਦਰ ਜਿਹੜੀ ਰਲੀ ਮਿਲੀ ਹੈ ਨਾ, ਇਹ ਚੀਜ਼ ਸਾਹਮਣੇ ਸਾਹਮਣੇ ਨਹੀਂ ਆ ਰਹੀ, ਪਰ ਅੰਦਰ ਖਾਤੇ ਰਲੀ ਮਿਲੀ ਕੰਮ ਹੈਗਾ ਹੈ।
ਲੋਕ ਸਵਾਲ ਖੜੇ ਕਰ, ਅਸੀਂ ਨਹੀਂ ਕਹਿ ਰਹੇ, ਇਹ ਲੋਕ ਸਵਾਲ ਖੜੇ ਕਰ ਰਹੇ।
ਹਾਂ, ਲੋਕ ਹੈਗਾ ਨਹੀਂ ਤਾਂ ਉਹੀ ਚੱਕਰ ਆ ਨਾ, ਜਦੋਂ ਕਹਿੰਦੇ ਹੁਣ ਚੰਨੀ ਦਾ ਤੁਸੀਂ ਗੱਲ ਕੀਤੀ, ਉਹਦੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਨੂੰ ਨੋਟਿਸ ਹੋ ਗਿਆ ਨਾ, ਅਤੇ ਹੁਣ ਹਜੇ ਤੱਕ ਬਿੱਟੂ ਦੇ ਬਿਆਨ 'ਤੇ ਅਜਿਹਾ ਕੋਈ ਨਹੀਂ ਆਇਆ, ਨਾ ਕੋਈ ਸਰਕਾਰ।
ਹੰਸ ਰਾਜ ਹੰਸ ਤੇ ਆਇਆ।
ਹਾਂ, ਹੰਸ ਰਾਜ ਹੰਸ ਵੀ ਅਜੇ ਤੱਕ ਕੁਛ ਨਹੀਂ ਮਤਲਬ। ਹਾਲਾਂਕਿ ਚਲੋ ਇਲੈਕਸ਼ਨ ਕਮਿਸ਼ਨ ਉਹਨੇ ਜ਼ਰੂਰ ਜਿਹੜੀ ਬਿਆਨ ਸੀ ਜਾਂਚ ਕਰਨ ਦੇ ਜ਼ਰੂਰ ਦਿੱਤੇ ਹੁਕਮ ਵੀ ਇਹਦੇ ਬਾਰੇ ਪੁੱਛ, ਮਤਲਬ ਇਹਦੇ ਬਾਰੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਬਿਆਨ ਬਾਰੇ, ਪਰ ਬਿੱਟੂ ਦੇ ਬਾਰੇ ਹਜੇ ਤੱਕ ਅਜਿਹਾ ਮੈਨੂੰ ਲੱਗਦਾ ਕੁਛ ਨਾ ਮੈਂ ਸੁਣਿਆ ਨਾ ਮੈਂ ਦੇਖਿਆ ਵੀ ਕਈ ਜੇ ਬਿਆਨਬਾਜ਼ੀ ਆਈ ਹੋਵੇ। ਪਰ ਤਾਂ ਇਹ ਚੀਜ਼ਾਂ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਇਹ ਬਿੱਟੂ ਭੁੱਲ ਗਿਆ 2020 ਦੇ ਵਿੱਚ ਦਿੱਲੀ ਅੰਦੋਲਨ ਦੇ ਵਿੱਚ ਗਿਆ ਸੀ ਇਹ, ਅਤੇ ਮਸਾਂ ਮੈਂ ਨਾ ਜਾਨ ਬਚਾ ਕੇ ਨਿਕਲਿਆ ਉੱਥੋਂ। ਕਿਸਾਨਾਂ ਨੇ ਇਹਨੂੰ ਭਜਾ ਭਜਾ ਕੇ ਕੁੱਟਿਆ ਸੀਗਾ। ਇਹਦਾ ਇਹਨਾਂ ਦਾ ਬੁਰਾ ਹਾਲ ਕਰਤਾ ਸੀਗਾ ਲੀਡਰਾਂ ਦਾ।
ਤਾਂ ਹੀ ਅੱਜ ਇਹ ਲੜੂ ਕਹਿ ਰਹੇ ਇਹਨਾਂ ਨੂੰ।
ਅਤੇ ਉੱਥੇ ਦਾ ਬਿੱਟੂ ਦੀ ਸ਼ਾਇਦ ਪੱਗ ਤੱਕ ਹਿੱਲ ਗਈ ਸੀ, ਇੰਨਾ ਬਿੱਟੂ ਦਾ ਵਿਰੋਧ ਹੋਇਆ ਸੀਗਾ। ਮਸਾਂ ਨਿਕਲਿਆ ਸੀ ਬਿੱਟੂ ਜਿੱਥੋਂ ਭੱਜ ਕੇ। ਆਪਣੇ ਕੋਲ ਵੀਡੀਓ ਪਈਆਂ ਨੇ, ਆਪਾਂ ਸ਼ੋਅ ਵੀ ਕਰ ਸਕਦੇ ਹਾਂ। ਅਤੇ ਇੰਨਾ ਵਿਰੋਧ ਹੋਇਆ ਸੀਗਾ, ਫੇਰ ਵੀ ਨਹੀਂ ਦੇਖ ਲੈਣਾ ਉਹਨੂੰ। ਕਹਿੰਦੇ ਆਪਾਂ ਵੀ ਦਿਮਾਗ ਇਹਨਾਂ ਦਾ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਪਤਾ ਨਹੀਂ ਤਾਂ ਇਹਨੇ ਬਗਲਾ ਕੇ ਵੀ ਸਾਡੀ ਹਾਰ ਹੋਊਗੀ, ਹੈ ਨਾ। ਹਾਲਾਂਕਿ ਚੱਲੇ ਤਾਂ ਬਾਅਦ ਦੇ ਸਮਾਂ, ਲੋਕਾਂ ਦਾ ਕੀ ਪਤਾ ਹੁਣ ਤੁਹਾਨੂੰ ਵੋਟ ਪਾ ਦੇਣ ਵੀ ਤੁਸੀਂ ਅਜਿਹੇ ਬਿਆਨ ਨਾ ਦਿਓ। ਜੇਕਰ ਤੁਸੀਂ ਅਜਿਹੇ ਬਿਆਨਬਾਜ਼ੀ ਕਰੋਗੇ, ਜਿਹੜੀ ਕਦੀ ਵੋਟ ਪੈਣੀ ਉਹ ਵੀ ਨਹੀਂ ਪੈਣੀ ਹੈਗੀ।
ਤੇ ਇੱਕ ਗੱਲ ਹੋਰ, ਬਿੱਟੂ ਨੇ ਗਦਾਰ ਕਿਹਾ ਕਿ ਗਦਾਰ ਨੇ ਜਿਹੜੇ ਭਾਜਪਾ ਦੇ ਕਮਲ ਨੂੰ ਵੋਟ ਨਹੀਂ ਪਾਉਣਗੇ। ਗਦਾਰ ਉਹ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਜਿਹੜਾ ਬਾਲ ਦਿਵਸ ਮਨਾਇਆ ਜਾ ਰਿਹਾ, ਉਹ ਗਦਾਰ ਹੋਣਗੇ ਜਿਹੜੇ ਇਹ ਭੁੱਲ ਗਏ। ਗਦਾਰ ਹੋਣਗੇ ਉਹ ਹੋਣਗੇ ਜਿਨ੍ਹਾਂ ਨੇ ਰਾਮ ਮੰਦਿਰ ਵੇਲੇ ਖੁਸ਼ੀ ਜ਼ਾਹਰ ਕੀਤੀ ਹੈ ਪਰ ਵੋਟ ਭਾਜਪਾ ਨੂੰ ਨਹੀਂ ਪਾਉਣਗੇ। ਗਦਾਰ ਉਹ ਹੋਣਗੇ ਕਹਿੰਦਾ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘੇ ਵੇਲੇ ਦਰਸ਼ਨ ਤਾਂ ਕਰ ਲਏ ਪਰ ਵੋਟ ਭਾਜਪਾ ਨੂੰ ਨਹੀਂ ਪਾਈ ਦੀ। ਇਹ ਕੌਣ ਹੁੰਦਾ ਗਦਾਰ ਕਹਿਣ ਵਾਲਾ? ਪਹਿਲੀ ਗੱਲ, ਸਾਡੇ ਕੋਲ ਕਾਨੂੰਨੀ ਅਧਿਕਾਰ ਆ, ਅਸੀਂ ਆਪਣੀ ਵੋਟ ਆਪਣੇ ਮਨਮਤ ਦੇ ਨਾਲ ਪਾ ਸਕਦੇ ਹਾਂ। ਇਹ ਕੌਣ ਹੁੰਦਾ ਗਦਾਰ ਕਹਿਣ ਵਾਲਾ? ਔਰ ਦੂਸਰੀ ਗੱਲ, ਇੱਥੇ ਵੀ ਸਵਾਲ ਖੜਾ ਬਣਦਾ ਏ ਕਿ ਤੁਸੀਂ ਲੋਕਾਂ ਨੂੰ ਗਦਾਰ ਕਹਿ ਰਹੇ ਹੋ, ਵੋਟਰਾਂ ਨੂੰ ਗਦਾਰ ਕਹਿ ਰਹੇ ਹੋ। ਮਤ ਦਾ ਦਾਨ ਕਰਨਾ ਭਾਵ ਤੁਹਾਨੂੰ ਵੋਟ ਦਾ ਦਾਨ ਕਰਕੇ ਤੁਹਾਨੂੰ ਜਿਤਾਉਂਦੇ ਨੇ। ਅੱਜ ਤੁਸੀਂ ਉਹਨਾਂ ਲੋਕਾਂ ਨੂੰ ਇੱਕ ਇਹ ਕਹਿ ਰਹੇ ਹੋ ਕਿ ਗਦਾਰ ਆ। ਤੁਸੀਂ ਦੱਸੋਗੇ ਕਿ ਗਦਾਰ ਨੇ ਵੀ ਕਮਲ ਦੇ ਵੋਟ ਨੂੰ, ਜਿਹੜਾ ਕਮਲ ਦੇ ਫੁੱਲ ਨੂੰ ਵੋਟ ਨਹੀਂ ਪਾਉਣਗੇ। ਸਾਡੇ ਕੋਲ ਆਪਣਾ ਕਾਨੂੰਨੀ ਅਧਿਕਾਰ ਆ, ਸਾਡੇ ਕੋਲ ਆਪਣੀ ਮਨਮਤ ਆ, ਅਸੀਂ ਕਿਸ ਨੂੰ ਵੋਟ ਪਾਉਣੀ ਆ, ਕਿਹਨੂੰ ਜਿਤਾਉਣਾ। ਜੇ ਅਸੀਂ ਕਮਲ ਨੂੰ ਵੋਟ ਨਹੀਂ ਪਾਵਾਂਗੇ ਤਾਂ ਅਸੀਂ ਗਦਾਰ ਹੋਏ। ਲਖਵੀਰ ਸਿੰਘ, ਇਹ ਗੱਲ ਦਾ ਬੜਾ ਵੱਡਾ ਦੁੱਖ ਵੀ ਲੱਗਿਆ ਕਿ ਉਹ ਕਹਿੰਦਾ ਵੀ ਜੇ ਕਮਲ ਨੂੰ ਵੋਟ ਨਹੀਂ ਪਾਉਂਗੇ ਤਾਂ ਉਹ ਲੋਕ ਗਦਾਰ ਹੋਣਗੇ। ਤੁਸੀਂ ਨਹੀਂ ਪਾਓਗੇ, ਮੇਰੇ ਵਰਗਾ ਨਹੀਂ ਪਾਵੇਗਾ, ਕਿ ਉਹ ਲੋਕ ਗਦਾਰ ਹੋ ਗਏ? ਕਿ ਜੇ ਕਾਂਗਰਸ ਜਾਂ ਝਾੜੂ ਵਾਲਿਆਂ ਨੂੰ ਜਾਂ ਉੱਥੇ ਅੰਮ੍ਰਿਤਪਾਲ ਦੀ ਗੱਲ ਕੀਤੀ ਜਾ ਰਹੀ ਹੈ, ਸਿਮਰਨਜੀਤ ਸਿੰਘ ਮਾਨ ਖੜਾ ਏ, ਅਕਾਲੀ ਦਲ ਖੜਾ ਏ, ਇਹਨਾਂ ਨੂੰ ਵੋਟ ਪਾਉਣ ਵਾਲੇ ਸਾਰੇ ਗਦਾਰ ਹੋ ਗਏ ਕਿਤੇ?
ਇਹ ਤਰਨ ਰਵਨੀਤ ਸਿੰਘ ਬਿੱਟੂ ਨੂੰ ਸੋਚਣਾ ਚਾਹੀਦਾ ਵੀ ਹੁਣ ਬਿੱਟੂ ਨਹੀਂ ਦੱਸੂਗਾ ਸਾਨੂੰ ਵੀ ਆਪਾਂ ਕਿਹਨੂੰ ਵੋਟ ਪਾਉਣੀ ਆ। ਚਾਹੇ ਆਪਾਂ ਨਾਗਰਿਕ, ਆਪਾਂ ਚੱਲ ਪੱਤਰਕਾਰ, ਆਪਾਂ ਨਾਗਰਿਕ ਵੀ ਹੈਗੇ, ਆਪਾਂ ਵੋਟ ਆਪਾਂ ਨਹੀਂ ਪਾਉਣੀ ਆ ਨਾ। ਹੁਣ ਇਹ ਗੱਲ ਹੁਣ ਲੋਕਾਂ ਨੂੰ ਰਵਨੀਤ ਸਿੰਘ ਬਿੱਟੂ ਥੋੜ੍ਹੀ ਕਹੂਗਾ ਵੀ ਤੁਸੀਂ ਇਹਨਾਂ ਨੂੰ ਵੋਟ ਪਾਉਣੀ, ਜੇ ਨਾ ਪਾਈ ਤੁਸੀਂ ਗੱਦਾਰ ਹੋਵੋਗੇ।
ਬਿਲਕੁਲ,
ਪਹਿਲੀ ਗੱਲ ਇਹ ਹੁੰਦਾ ਕੌਣ ਆ ਕਹਿਣ ਵਾਲਾ, ਸਹੀ ਨਹੀਂ? ਇੱਕ ਉਮੀਦਵਾਰ ਆ, ਪਾਰਟੀ ਦਾ ਨੁਮਾਇੰਦਾ, ਚੁੱਪ ਆਪਣਾ ਪ੍ਰਚਾਰ ਕਰੇ, ਬਾਕੀ ਮਰਜ਼ੀ ਲੋਕਾਂ ਦੀ ਆ। ਚਾਹੇ ਤੇਰੇ ਨਾਲ ਦੇ ਰਹਿੰਦੇ ਤੈਨੂੰ ਵੋਟ ਨਾ ਪਾਉਣ, ਸਹੀ ਨਹੀਂ? ਉਹਦੀ ਮਰਜ਼ੀ ਆ। ਚਾਹੇ ਤੇਰੇ ਨਾਲ 24 ਘੰਟੇ ਬੰਦਾ ਘੁੰਮਦਾ, ਉਹਨੇ ਵੋਟ ਜਾ ਕੇ ਕਿਹੜਾ ਬਟਨ ਦੱਬਣਾ ਉਹਦੀ ਪਰਸਨਲ ਉਹ ਆ, ਉਹਨੇ ਆਪਣੇ ਉਹਨੂੰ ਅਧਿਕਾਰ ਆ ਵੋਟ ਪਾਉਣ ਦਾ, ਉਹ ਆਪਣੀ ਮਰਜ਼ੀ ਨਾਲ ਪਾਊਗਾ। ਹੁਣ ਨਾ ਕਿ ਹਾਂ ਕਿਸੇ ਦਾ ਹੱਥ ਫੜ ਕੇ ਨਹੀਂ ਵੋਟ ਪਾ ਸਕਦੇ।
ਆਪਾਂ ਕਿਸੇ ਦਾ ਹੱਥ ਫੜ ਕੇ ਵੀ ਨਹੀਂ ਪਾ ਸਕਦੇ।
ਇਹ ਵੀ ਬਿੱਟੂ ਇਹ ਗੱਲ ਕਹਿ ਵੀ ਨਹੀਂ ਸਕਦਾ ਵੀ ਉਹ ਬੰਦਾ ਗੱਦਾਰ ਹੋਊਗਾ ਜਿਹੜਾ ਬੀਜੇਪੀ ਨੂੰ ਵੋਟ ਨਹੀਂ ਪਾਊਗਾ, ਸਹੀ ਨਹੀਂ? ਇਹ ਗੱਲ ਤਾਂ ਗੱਲਾਂ ਗਲਤ ਨੇ। ਤਾਂ ਨਾ ਮੈਨੂੰ ਇਹੀ ਦੱਸਦਾ ਮੈਂ, ਜਿਹੜੇ ਵੋਟਾਂ ਲੇਟ ਹੋ ਗਈਆਂ ਥੋੜ੍ਹੀਆਂ, ਲੇਟ ਰੱਖੀਆਂ ਨੇ, ਜੂਨ ਦਾ ਮਹੀਨਾ, ਗਰਮੀ ਟੈਂਪਰੇਚਰ 48-45 ਡਿਗਰੀ ਚੱਲ ਰਿਹਾ, ਇਹਨਾਂ ਨੂੰ ਬਾਹਰ ਨਿਕਲਣਾ, ਨਿਕਲਦੇ ਤਾਂ ਹੈ ਨਹੀਂ ਬਾਹਰ ਏਸੀਆਂ 'ਚੋਂ ਇਹ, ਹੈ ਨਾ। ਹੁਣ ਮਸਾਂ ਮਸਾਂ ਨਿਕਲੇ ਨੇ, ਉਹ ਵੀ 2 ਮਹੀਨੇ ਨਿਕਲਣਾ ਹੁੰਦਾ ਇਹਨਾਂ ਨੇ। ਇਸ ਵਾਰ ਅੱਤ ਦੀ ਗਰਮੀ ਹੈ ਅਤੇ ਬਾਹਰ ਨਿਕਲਣਾ ਨੂੰ ਔਖਾ ਹੋਇਆ ਪਿਆ। ਪਹਿਲਾਂ ਅੰਮ੍ਰਿਤਪਾਲ ਬਾਰੇ ਬੋਲਦਾ ਸੀ ਬਿੱਟੂ, ਕਹਿੰਦਾ ਅੰਮ੍ਰਿਤਪਾਲ ਜੇਕਰ MP ਬਣਦਾ ਆਪਾਂ ਨੂੰ ਪੰਜਾਬ ਛੱਡ ਕੇ ਭੱਜਣਾ ਪੈਣਾ, ਸਹੀ ਨਹੀਂ? ਕਿਤੇ ਨਾ ਕਿਤੇ ਚਲੋ ਉਹ ਬਿਆਨ ਦਾ ਵੀ ਇਹਦਾ ਬੜਾ ਵਿਰੋਧ ਹੋ ਰਿਹਾ, ਸਿੱਖ ਜਥੇਬੰਦੀ ਨੂੰ ਕਿਹਾ ਜਾ ਰਿਹਾ ਵੀ ਚਲੋ ਪ੍ਰਚਾਰ ਕਰੋ ਤੁਸੀਂ, ਆਹ ਇਹੋ ਜਿਹੀਆਂ ਮਨ ਘੜਤ ਭੜਕਾਊ ਗੱਲਾਂ ਨਾ ਕਰੋ, ਕਿਉਂਕਿ ਆਪਣਾ ਜਿਹੜਾ ਕੰਮ ਆ ਉਹਦੇ ਵੱਲ ਧਿਆਨ ਦੇਣਾ ਪਹਿਲਾਂ ਜ਼ਰੂਰੀ ਆ। ਅਜਿਹੇ ਬਿਆਨ ਦੇ ਕੇ ਆਪਾਂ ਕਿਉਂ ਪੰਜਾਬ ਦਾ ਮਾਹੌਲ ਪਹਿਲਾਂ ਖਰਾਬ ਕਰੀਏ।
ਇੱਕ ਗੱਲ ਹੋਰ ਵੀ ਲਖਵੀਰ ਸਿੰਘ ਮੈਂ ਕਹਿਣਾ, ਜਿਹੜੇ ਮਾਹੌਲ ਖਰਾਬ ਪਤਾ ਕਾਹਤੋਂ ਕੀਤਾ ਜਾ ਰਿਹਾ? ਪਹਿਲੀ ਗੱਲ ਤਾਂ ਇਹ ਹੈ ਕਿ ਮਾਹੌਲ ਖਰਾਬ ਕਰਨ ਲਈ ਇਹਨਾਂ ਦੀ ਰਣਨੀਤੀ ਹੈ। ਭਾਜਪਾ ਦੇ ਹੰਸਰਾਜ ਦਾ ਬਿਆਨ ਆਇਆ ਸੀ ਕਿ ਅਸੀਂ ਇਹਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰ ਵਰਗ ਨੂੰ ਦੇਵਾਂਗੇ, ਉਹਨਾਂ ਵਰਗਾਂ ਨੂੰ ਦੇਵਾਂਗੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ। ਇਹਦੇ ਪਿੱਛੇ ਇੱਕ ਡੂੰਘੀ ਖੇਡ ਆ। ਬੀਜੇਪੀ ਪੰਜਾਬ ਦੇ ਵਿੱਚ ਆਪਣਾ ਜਿਹੜਾ ਪ੍ਰਸਾਰ ਨਹੀਂ ਕਰ ਰਹੀ। ਬੀਜੇਪੀ ਕੋਲ ਘੱਟੋ ਘੱਟ 10% ਵੋਟ ਆ ਪੰਜਾਬ ਦੇ ਵਿੱਚ, ਪਰ ਕਿਸਾਨਾਂ ਦੇ ਵਿਰੋਧ ਦੇ ਨਾਲ ਉਹਨਾਂ ਨੂੰ ਪਰਸੈਂਟੇਜ ਵੱਧ ਰਹੀ ਆ। ਕਿਉਂ ਵੱਧ ਰਹੀ ਆ? ਇਹਦੇ ਪਿੱਛੇ ਇਹਨਾਂ ਦੇ ਬਿਆਨ ਸੁਣਿਓ। ਮੈਂ ਪਰਸੋਂ ਹੰਸਰਾਜ ਹੰਸ ਦਾ ਬਿਆਨ ਸੁਣ ਰਿਹਾ ਸੀ ਕਿ ਮੱਧ ਵਰਗੀ ਲੋਕਾਂ ਨੂੰ ਅਸੀਂ ਜ਼ਮੀਨਾਂ ਦੇਵਾਂਗੇ, ਜਿਹੜੇ ਮੁਰੱਬੇ ਜਾਂ ਇਹਨਾਂ ਤੋਂ ਖੋਹ ਕੇ ਦੇਵਾਂਗੇ, ਉਹਦੇ ਵਿੱਚ ਤਾਂ ਲੋਕ ਇਹਨਾਂ ਦੇ ਪੱਖ 'ਚ ਜਾਣਗੇ। ਇਹ ਰਾਜਨੀਤੀ ਗੰਦੀ ਖੇਡੀ ਜਾ ਰਹੀ ਆ। ਤੇ ਦੂਸਰੀ ਗੱਲ, ਇਹਦੇ ਕਰਕੇ ਪਸਾਰ ਤਾਂ ਵੱਧ ਰਿਹਾ ਭਾਜਪਾ ਦਾ। ਹੁਣ ਜਿਹੜੇ ਮਜ਼ਦੂਰ ਵਰਗ ਜਾਂ ਗਰੀਬ ਵਰਗ ਦੇ ਪਛੜੀ ਸ਼੍ਰੇਣੀਆਂ ਦੇ ਲੋਕ ਨੇ, ਉਹ ਕਹਿਣਗੇ ਸਾਡੇ ਕੋਲ ਅਸੀਂ ਮਾਲਕੀ ਹੱਕ ਹੋਊਗਾ ਸਾਡੇ ਕੋਲ, ਹਨਾ, ਸਰਕਾਰਾਂ ਨੇ ਮੁਰੱਬੇ ਵੰਡਣ ਦੀ ਗੱਲ ਕਹੀ ਸੀ ਜਾਂ ਹੋਰ, ਉਹ ਇਹਨਾਂ ਨਾਲ ਜੁੜਨਗੇ। ਇਹਨਾਂ ਨੇ ਕੂਟਨੀਤੀ, ਮੈਂ ਭਾਜਪਾ ਦੀ ਸਰਕਾਰ ਵੇਲੇ ਦੀ ਜਿਹੜੀ ਇਹ ਸਰਕਾਰ ਹੁਣ ਵੇਲੇ ਦੀ ਆ ਜਿਹੜੀ ਨੀਤੀ ਅਪਣਾ ਰਹੀ ਆ, ਬਰੀਕਲੀ ਗੱਲ ਇਹ ਆ ਕਿ ਅਜਿਹੀ ਕੂਟਨੀਤੀ ਬਣਾ ਰਹੀ ਹੈ ਜਿਹੜੇ ਨੇ ਬਿਆਨਾਂ ਤੋਂ ਸਪਸ਼ਟ ਮਿਲ ਰਹੀ ਆ ਕਿ ਇਹ ਜਾਤ ਪਾਤ ਨੂੰ ਲੈ ਕੇ ਜੱਟ ਜ਼ਿਮੀਂਦਾਰ, ਐਸਸੀ ਤੇ ਜੱਟ ਦਾ ਕਈ ਚੀਜ਼ਾਂ, ਕੋਈ ਹੰਸਰਾਜ ਇੱਕ ਐਸਸੀ ਕੈਟਾਗਰੀ ਦੇ ਜਾਂ ਸ਼ਡਿਊਲ ਕਾਸਟ ਦਾ ਬੰਦਾ ਹੈ, ਹਨਾ। ਉਹਨੇ ਇਹ ਵੀ ਕਿਹਾ ਕਿ ਸਾਡੇ ਵਰਗਿਆਂ ਨੂੰ ਇਹ ਹਰੀ ਸਿੰਘ ਨਲੂਏ ਵਰਗਿਆਂ ਦੇ ਪੁੱਤਰਾਂ ਨੂੰ ਇਹ ਮਾੜਾ ਕਹਿੰਦੇ ਨੇ। ਉੱਥੋਂ ਪਤਾ ਲੱਗਦਾ ਕਿ ਇਹਨੇ ਜਾਟ ਬਰਾਦਰੀ ਦੀ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਹੈ।
ਤਨ ਚੱਕਰ ਤਾਂ ਉਹੀ ਗੱਲ ਆ ਨਾ ਵੋਟਾਂ ਦੇ ਵਿੱਚ। ਪਹਿਲੀ ਗੱਲ ਤਾਂ ਯਾਰ ਧਰਮ ਦੀ ਰਾਜਨੀਤੀ ਹੋਣੀ ਚਾਹੀਦੀ, ਚਾਹੇ ਗੱਲ ਬੀਜੇਪੀ ਦੀ, ਚਾਹੇ ਗੱਲ ਪੰਜਾਬ ਦੀ ਆ। ਪਰ ਅੱਜ ਦੇ ਸਮੇਂ ਦੇ ਵਿੱਚ ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ ਤਰਨ, ਹਰੇਕ ਪਾਸੇ ਧਰਮ ਨੂੰ ਅੱਗੇ ਰੱਖ ਕੇ ਵੋਟਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਚਾਹੇ ਉਹ ਆਪਣੇ ਪੰਜਾਬ ਦੀ ਗੱਲ ਹੋਵੇ, ਚਾਹੇ ਉਹ ਯੂਪੀ ਦੀ ਜਾਂ ਬਿਹਾਰ ਦੀ ਗੱਲ ਹੋਵੇ ਨਾ, ਕਿਉਂਕਿ ਹਰੇਕ ਪਾਸੇ ਹੁਣ ਰਾਮ ਮੰਦਰ ਨੂੰ ਬੜਾ, ਰਾਮ ਮੰਦਰ ਚਲੋ ਹਿੰਦੂਆਂ ਦੀ ਮੰਗ ਸੀਗੀ, ਚਲੋ ਵਧੀਆ ਗੱਲ ਆ ਬਣਵਾਤਾ, ਪਰ ਉਹਦੇ ਨਾਮ 'ਤੇ ਹੁਣ ਰਾਜਨੀਤੀ ਨਹੀਂ ਹੋਣੀ ਚਾਹੀਦੀ, ਉਹਦੇ ਨਾਮ 'ਤੇ ਵੋਟ ਤਾਂ ਨਹੀਂ ਮੰਗਣੀ ਚਾਹੀਦੀ, ਕਿਉਂਕਿ ਜੇਕਰ ਵੋਟ ਹੁਣ ਰਾਮ ਮੰਦਰ ਦੇ ਨਾਮ 'ਤੇ ਹੀ ਵੋਟ ਮੰਗੀ ਜਾ ਰਹੀ ਆ ਵੀ ਮੋਦੀ ਨੇ ਆਹ ਕੀਤਾ, ਅਤੇ ਕਿਤੇ ਨਾ ਕਿਤੇ ਜਿਹੜੇ ਮੋਦੀ ਦੇ ਲੀਡਰ ਪ੍ਰਚਾਰ ਕਰਦੇ ਨੇ ਉਹ ਰਾਮ ਮੰਦਰ ਦੀ ਗੱਲ ਜ਼ਰੂਰ ਕਰਦੇ ਨੇ। ਇਹ ਧਰਮ ਦੀ ਰਾਜਨੀਤੀ ਹੋਈ ਇੱਕ ਤਰ੍ਹਾਂ ਦੀ, ਕਿਉਂਕਿ ਚਲੋ ਰਾਮ ਮੰਦਰ ਬਣਿਆ, ਇਹਦੇ ਪਿੱਛੇ ਕੀ ਕੀ ਭਾਣਾ ਵਾਪਰਿਆ, ਕੀ ਨਹੀਂ ਵਾਪਰਿਆ, ਸਭ ਨੂੰ ਪਤਾ, ਸਹੀ ਨਹੀਂ ਵੀ ਕਿੰਨਾ ਚਲੋ ਤੁਹਾਨੂੰ ਪਹਿਲਾਂ ਉੱਥੇ ਆਪਾਂ ਹਾਂ।
ਲੋਕਾਂ ਦੇ ਘਰ ਉਜਾੜੇ,
ਅਤੇ ਚਲੋ ਗੱਲ ਬਹੁਤ ਲੰਬੀ ਹੋਣੀ, ਆਪਣਾ ਇਹਦੇ ਉੱਪਰ ਅਲੱਗ ਪਰਸਨਲ ਟੋਪਿਕ ਬੰਦਾ ਕਰ ਸਕਦਾ ਰਾਮ ਮੰਦਰ ਨੂੰ, ਤਾਂ ਕਿਤੇ ਨਾ ਕਿਤੇ ਚਲੋ ਹੁਣ ਇਹ ਥੋੜ੍ਹਾ ਮੁੱਦਾ ਕਾਫੀ ਆ, ਪਰ ਧਰਮ ਨੂੰ ਵਿੱਚ ਲੈ ਕੇ ਨਹੀਂ ਵੋਟਾਂ ਦੇ ਵਿੱਚ ਤਾਂ ਨਾ ਇਹੋ ਜਿਹਾ ਕੁਝ ਕਰਨਾ ਚਾਹੀਦਾ। ਆਪਣਾ ਸਿਰਫ ਨਿਰਪੱਖ ਹੋ ਕੇ ਚੋਣ ਪ੍ਰਚਾਰ ਕਰਨਾ ਚਾਹੀਦਾ ਤਾਂ ਜੋ ਲੋਕ ਵੀ ਸਹੀ ਰਹਿਣ, ਕਿਉਂਕਿ ਜੇਕਰ ਆਪਾਂ ਹੀ ਲੀਡਰ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ, ਆਪਾਂ ਵੀ ਜ਼ਿਮੀਂਦਾਰਾਂ ਤੋਂ ਵੱਡੇ ਮੁਰੱਬੇ ਤੋਂ ਜਿਹੜੀ ਜੋ ਵੱਧ ਜ਼ਮੀਨ ਉਹ ਤੋਂ ਖੋਹ ਕੇ ਆਪਾਂ ਮਜ਼ਦੂਰਾਂ ਨੂੰ ਦੇਵਾਂਗੇ, ਫਿਰ ਤਾਂ ਲੋਕਾਂ ਦੇ ਆਪਸ ਵਿੱਚ ਵੀ ਨਾ ਪਿੰਡਾਂ 'ਚ ਪਾੜ ਪੈਣਗੇ ਲੋਕਾਂ ਦੇ ਵਿੱਚ, ਲੋਕਾਂ ਦੇ ਮਨ 'ਚ ਆਊਗਾ ਹੁਣ ਕਿਤੇ ਨਾ ਕਿਤੇ ਜਿਹੜੇ ਕਿਸੇ ਇੱਕ ਨੂੰ ਮਿਲ ਗਈ, ਉਹਦੇ ਮਗਰ 100 ਮੂੰਹ ਰੱਖ ਦੇਖਣਗੇ, ਸਾਨੂੰ ਵੀ ਮਿਲਣੀ ਚਾਹੀਦੀ ਹੈ ਬਈ।
ਇਹਨਾਂ ਨੂੰ ਦੇਵਾਂਗੇ, ਪਾੜ ਪੈਣਗੇ ਜੀ।
ਇਹਦੇ ਨਾਲ ਲੋਕਾਂ ਦਾ ਵਿੱਚ ਆਪਸ ਵਿੱਚ ਜਿਹੜੇ ਫੁੱਟ ਪਊਗਾ। ਹੁਣ ਤਾਂ ਚੰਗੇ ਮਿਲ ਕੇ ਰਹਿੰਦੇ ਨੇ, ਫਿਰ ਮਿਲ ਕੇ ਰਹਿ ਵੀ ਨਹੀਂ ਹੋਣਾ ਹੈਗਾ ਜਿਹੜੇ ਸਾਨੂੰ।
ਜੀ, ਇਸ ਗੱਲ ਤੇ ਮੈਂ ਬਿਆਨ ਬਿਲਕੁਲ ਸੁਣਿਆ ਸੀ। ਕਹਿੰਦੇ ਵੀ ਅਸੀਂ ਜ਼ਮੀਨਾਂ ਵੰਡਾਂਗੇ, ਮਜ਼ਦੂਰ ਵਰਗ ਨੇ, ਜਿਹੜੇ ਗਰੀਬ ਵਰਗ ਨੇ, ਸ਼ਡਿਊਲ OBS ਨੇ, ਉਹਨਾਂ ਨੂੰ ਵੰਡਾਂਗੇ, ਵੰਡ ਕੇ ਦੇਵਾਂਗੇ, ਅਸੀਂ ਕਾਨੂੰਨ ਲੈ ਕੇ ਆਵਾਂਗੇ। ਇਹ ਵੀ ਗੱਲ ਕਹੀ ਹੈ। ਹੰਸਰਾਜ ਦਾ ਬਿਆਨ ਮੈਂ 2 ਕੁ ਦਿਨ ਤੋਂ ਸੁਣਿਆ, ਉਹਨਾਂ ਦੀ ਸਪੀਚਾਂ, ਇਹ ਬਿਆਨ ਦੇ ਰਹੇ ਨੇ ਕਿਉਂਕਿ ਇਹਨਾਂ ਨੂੰ ਅੰਦਰ ਖਾਤੇ ਪਤਾ ਕੀ ਕੁਝ ਚੱਲਣਾ। ਹੁਣ ਉਹ ਵਰਗ ਇਹਨਾਂ ਨਾਲ ਜੁੜੇਗਾ, ਪਿੰਡਾਂ ਵਿੱਚ ਵੈਰ ਪੈ ਜਾਣਾ, ਵੈਰ ਪੈਣ ਦੇ ਨਾਲ ਔਰ ਇੱਕ ਪਾਸੇ ਜ਼ਿਮੀਂਦਾਰ ਭਾਈਚਾਰਾ ਹੋ ਜਾਣਾ, ਜੱਟ ਜ਼ਿਮੀਂਦਾਰ, ਦੂਸਰੇ ਪਾਸੇ ਸ਼ਡਿਊਲ ਕਾਸਟ ਜਾਂ ਪਛੜੀ ਸ਼੍ਰੇਣੀ ਵਾਲੇ ਹੋ ਜਾਣਗੇ, ਤਾਂ ਪਿੰਡਾਂ ਵਿੱਚ ਵੈਰ ਪੈ ਜਾਣਾ। ਵੈਰ ਪਾਉਣ ਨਾਲ ਹੀ ਪਾੜੋ ਤੇ ਰਾਜ ਕਰੋ ਦੀ ਰਾਜਨੀਤੀ ਮੁੜ ਤੋਂ ਬੀਜੇਪੀ ਕਰ ਰਹੀ ਹੈ। ਇਹ ਅੰਗਰੇਜ਼ਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਸੀ, ਉਹੀ ਅੱਜ ਪੰਜਾਬ ਦੇ ਵਿੱਚ ਰਾਜਨੀਤੀ ਹੋ ਰਹੀ ਆ ਕਿ ਇੱਕ ਪਾਸੇ ਜ਼ਿਮੀਂਦਾਰ ਭਾਈਚਾਰੇ ਨੂੰ ਰੱਖ ਦਿੱਤਾ, ਕਿਸਾਨਾਂ ਨੂੰ, ਦੂਸਰੇ ਪਾਸੇ ਜਿਹੜੀ ਰਾਜਨੀਤੀ ਰੱਖ ਦਿੱਤੀ ਉਹ ਸ਼ਡਿਊਲ ਕਾਸਟ ਜਾਂ ਪਛੜੀਆਂ ਸ਼੍ਰੇਣੀਆਂ ਵਾਲਿਆਂ ਦੀ ਰੱਖ ਦਿੱਤੀ। ਇਹ ਪਾੜੋ ਤੇ ਰਾਜਨੀਤੀ ਸਟਾਰਟ ਹੋ ਚੁੱਕੀ ਹੈ ਪੰਜਾਬ।
ਇਹ ਤਾਂ ਜਿਵੇਂ ਤੁਸੀਂ ਕਿਹਾ ਨਾ ਅੰਗਰੇਜ਼ਾਂ ਦੇ ਰਾਜ, ਮਤਲਬ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਸ ਟਾਈਮ ਇਹ ਰਾਜਨੀਤੀ ਹੁੰਦੀ ਸੀ ਕਿ ਫੁੱਟ ਪਾਓ ਅਤੇ ਰਾਜ ਕਰੋ, ਠੀਕ ਨਹੀਂ। ਇਹਦਾ ਮਤਲਬ ਵੀ ਆਪਣਾ ਆਪਣਾ ਉੱਲੂ ਸਿੱਧਾ ਕਰਨ ਲਈ ਬੰਦਾ ਕੁਛ ਵੀ ਕਰ ਸਕਦਾ। ਹੁਣ ਮੈਂ ਇੱਥੇ ਐਗਜ਼ਾਮਪਲ ਦਿੰਦਾ, ਇੱਥੋਂ ਆਪਣੀ ਫਤਿਹਗੜ੍ਹ ਸਾਹਿਬ ਦੀ ਗੇਜਾ ਰਾਮ ਆ BJP ਦਾ ਉਮੀਦਵਾਰ, ਉਹਨਾਂ ਦਾ ਬਿਆਨ ਜਦੋਂ ਟਿਕਟ ਮਿਲਣ ਸਾਰ ਇੱਕ ਪਹਿਲੀ ਬਿਆਨ ਉਹਨਾਂ ਦਾ ਆਇਆ, ਕਹਿੰਦਾ ਜਿਹੜੇ ਕਿਸਾਨ ਸਾਡਾ ਵਿਰੋਧ ਕਰਨਗੇ ਉਹਨਾਂ 'ਤੇ ਮੈਂ SC act ਤਹਿਤ ਪਰਚਾ ਦਰਜ ਕਰਾਊਂਗਾ, ਜਿਹੜਾ ਵਿਰੋਧ ਕਰਨਗੇ। ਉੱਥੇ ਹੁਣ ਇੱਕ ਗੱਲ ਸੋਚਣ ਵਾਲੀ ਹੈ, ਕਿਸਾਨਾਂ ਨੇ ਵਿਰੋਧ ਗੇਜਾ ਰਾਮ ਦਾ ਨਹੀਂ ਕਰਨਾ ਹੈਗਾ, ਉਹਨਾਂ ਨੇ ਪਾਰਟੀ ਦਾ ਕਰਨਾ ਵਿਰੋਧ।
ਪਾਰਟੀ ਦਾ ਕਰਨਾ, ਬਿਲਕੁਲ।
ਅਤੇ ਉੱਥੇ ਕਿਸਾਨਾਂ ਨੇ ਨਾ ਕੋਈ ਧਰਮ ਦੇ, ਨਾ ਕੋਈ SC act ਬਾਰੇ, ਨਾ ਕੋਈ SC ਭਾਈਚਾਰੇ ਬਾਰੇ ਕੁਛ ਬੋਲਣਾ, ਸਿਰਫ ਉਹਨਾਂ ਨੇ BJP ਦੇ ਜਿਹੜੀ ਇੱਕ ਸਰਕਾਰ ਦੇ ਬਾਰੇ ਸਵਾਲ ਜਵਾਬ ਕਰਨੇ ਨੇ। ਇਹਦੇ ਬਾਰੇ ਅਜਿਹੇ ਬਿਆਨ ਵੀ ਕਿਤੇ ਨਾ ਕਿਤੇ BJP ਲੀਡਰਾਂ ਦੇ ਗਲਤ ਨੇ, ਹੈ ਨਾ। ਆਪਣੇ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ, ਉਹਦਾ ਬਿਆਨ ਆਇਆ ਸੀ ਅਤੇ ਕਹਿੰਦਾ ਵੀ ਅਸੀਂ ਇੱਦਾਂ SC act ਤਹਿਤ ਕਿਸਾਨਾਂ ਦੇ ਪਰਚੇ ਦਰਜ ਕਰਾਵਾਂਗੇ ਜਿਹੜੇ ਕਿਸਾਨ ਵਿਰੋਧ ਕਰਨਗੇ।
ਆਪਾਂ ਲੰਬੀ ਗੱਲ ਨਾ ਕਰੀਏ, ਬਿਲਕੁਲ ਜੀ। ਸੋ ਇਹ ਗੱਲਾਂ ਬਾਤਾਂ Ravneet Bittu ਦੇ ਉਹਨਾਂ ਬਿਆਨਾਂ ਬਾਰੇ ਕੀਤੀਆਂ ਨੇ। ਪਹਿਲੀ ਗੱਲ ਤਾਂ ਇਹ ਆ ਕਿ ਪਿੰਡਾਂ ਦੇ ਲੋਕ ਆਪਣੇ ਭਾਈਚਾਰਕ ਸਾਂਝ ਨੂੰ ਨਾ ਤੋੜਨ। ਜੇ ਭਾਈਚਾਰਕ ਸਾਂਝ ਤੋੜਦੀ ਹੈ ਤਾਂ ਜਿਹੜੀ ਰਾਜਨੀਤੀ ਹੈ ਇਹ ਤੜਾ ਰਹੀ ਆ। ਦੂਸਰੀ ਗੱਲ ਇਹ ਆ ਕਿ ਕਿਸੇ ਦੇ ਪਿੱਛੇ ਲੱਗ ਕੇ ਵੋਟ ਕਿਸ ਨੂੰ ਪਾਉਣੀ ਹੈ ਤੁਹਾਡਾ ਆਪਣਾ ਅਧਿਕਾਰ ਆ। ਉਹਨਾਂ ਤੋਂ ਡਰ ਕੇ, ਭੈ ਹੋ ਕੇ ਵੀ ਉਹ ਐਦਾਂ ਕਹਿ ਰਹੇ ਨੇ ਸਾਡੇ ਤੇ ਕਾਰਵਾਈ ਕਰਨਗੇ, ਨਾ, ਜਿੱਥੇ ਤੁਹਾਡੀ ਮੱਤ ਮਿਲਦੀ ਹੈ ਉੱਥੇ ਵੋਟ ਪਾਓ। ਔਰ ਇਹ ਵੱਡਾ ਗੰਦੀ ਰਾਜਨੀਤੀ ਚੱਲ ਰਹੀ ਹੈ ਕਿ ਪਿੰਡਾਂ ਵਿੱਚ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਵਗਲਾ ਕੇ, ਪਾੜ ਕੇ ਤੁਸੀਂ ਇੱਧਰ ਕਰੋ ਉੱਧਰ ਕਰੋ। ਪਹਿਲਾਂ ਹੀ ਧੜਾਬੰਦੀ ਬਹੁਤ ਹੁੰਦੀ ਹੈ ਪਿੰਡਾਂ ਦੇ ਵਿੱਚ। ਪਰ ਲੋਕਾਂ ਨੂੰ ਸਾਡੀ ਰਾਏ ਆ, ਸਾਡੀ ਅਪੀਲ ਵੀ ਆ ਕਿ ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਧੜੇਬਾਜ਼ੀ ਪਿੱਛੇ, ਰਾਜਨੇਤਾ ਪਿੱਛੇ ਔਰ ਇਹਨਾਂ ਵੋਟਾਂ ਪਿੱਛੇ ਆਪਣਾ ਜਿਹੜਾ ਭਾਈਚਾਰਕ ਸਾਂਝ ਆ, ਗੁਆਂਢ ਦੇ ਨਾਲ ਜਿਹੜੀ ਪਿਆਰ ਪ੍ਰੇਮ ਆ, ਉਹ ਨਾ ਤੁੜਵਾ ਲਿਓ। ਇਹ ਤਾਂ 5 ਸਾਲ ਬਾਅਦ ਆਉਣੀਆਂ ਨੇ, ਪਰ ਤੁਸੀਂ ਨੇ ਹਰ ਰੋਜ਼ ਮਿਲਣਾ, ਹਰ ਰੋਜ਼ ਮੱਥੇ ਲੱਗਣਾ ਇੱਕ ਦੂਜੇ ਦੇ। ਜਿਹੜੀ ਤੁਹਾਡੀ ਆਪਣੀ ਸਾਂਝ ਆ ਉਸ ਨੂੰ ਜਿੰਦਾ ਰੱਖਿਓ। ਵਿਚਾਰ ਕਿਵੇਂ ਲੱਗੇ ਸਾਂਝੇ ਕਰਨਾ, ਪਰ ਹਾਂ ਇਹ ਇੰਟਰਵਿਊ Ravneet Bittu ਤੱਕ ਜ਼ਰੂਰ ਪਹੁੰਚਾ ਦਿਓ ਤਾਂ ਜੋ ਉਹਨੂੰ ਵੀ ਪਤਾ ਲੱਗੇ ਕਿ ਜਿਹੜੇ ਮੈਂ ਬਿਆਨ ਦਿੱਤੇ ਨੇ ਬਿਨਾਂ ਸੋਝੀ ਤੋਂ ਵੀ ਮੈਂ ਉਹ ਸਹੀ ਦਿੱਤੇ ਨੇ ਜਾਂ ਫਿਰ ਗਲਤ ਦਿੱਤੇ ਨੇ। ਆਮ ਬੰਦਾ ਇੱਕ ਵਾਰ ਜ਼ਰੂਰ ਸੋਚਿਓ ਕਿ ਬਿੱਟੂ ਦੇ ਜਿਹੜੇ ਬਿਆਨ ਅਸੀਂ ਤੁਹਾਨੂੰ ਸੁਣਾਏ ਨੇ, ਇਹਨਾਂ ਵਿੱਚ ਬਿੱਟੂ ਦੇ ਬਿਆਨ ਕਿੰਨੇ ਕੁ ਸਹੀ ਨੇ, ਕਿੰਨੇ ਕੁ ਗਲਤ ਨੇ? ਹੋਰ ਬਹੁਤ ਟੌਪਿਕ ਨੇ, ਅਸੀਂ ਪੰਜਾਬ ਦੇ ਤੁਹਾਡੇ ਅੱਗੇ ਫੇਰ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ। ਅਹਿਮ ਮੁੱਦੇ ਲੈ ਕੇ ਤੁਹਾਡੇ ਅੱਗੇ ਫੇਰ ਹਾਜ਼ਰ ਹੋਵਾਂਗੇ। ਮੈਨੂੰ ਅਤੇ ਲਖਵੀਰ ਸਿੰਘ ਨੂੰ ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।